ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਸੇਵਾਦਾਰ, ਇੱਕ ਓਂਕਾਰ ਤੇਰਾ ਤੇਰਾ ਸੇਵਾ ਸੋਸਾਇਟੀ, ਬੀਪੀਓ ਜੌਹਲ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਅੱਜ ਮੇਰੇ ਨਾਲ ਮੇਰੇ ਸਾਥੀ ਵੀ ਜਿਹੜੇ ਮੇਰੇ ਨਾਲ ਸੇਵਾ ਕਰਦੇ ਆ, ਰਲ ਮਿਲ ਕੇ ਆਪਾਂ ਸੇਵਾ ਕਰੀਦੀ ਆ। ਤੇ ਸਾਡੀ ਇੱਕ ਓਂਕਾਰ ਤੇਰਾ ਤੇਰਾ ਸੇਵਾ ਸੋਸਾਇਟੀ ਵੱਲੋਂ ਸਾਨੂੰ ਸਾਡੇ ਨਾਲ ਜੁੜੇ ਹਰ ਵੀਰ, ਭੈਣ, ਮਾਤਾ, ਬਜ਼ੁਰਗ ਜੋ ਵੀ ਸਾਡੇ ਨਾਲ ਜੁੜ ਕੇ ਸੇਵਾ ਕਰ ਰਹੇ ਆ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਲੋਹੜੀ ਤੇ ਅਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਸਾਡੇ ਵੱਲੋਂ ਵਧਾਈਆਂ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਤਿਉਹਾਰ ਆ ਸਾਰਿਆਂ ਲਈ ਖੁਸ਼ੀਆਂ ਭਰਿਆ ਅ, ਬਤੀਤ ਹੋਵੇ। ਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਆ। ਤੇ ਅਸੀਂ ਕਈ ਦਿਨਾਂ ਤੋਂ ਅਸੀਂ ਕੋਈ ਵੀਡੀਓ ਨਹੀਂ ਸ਼ੇਅਰ ਕਰ ਰਹੇ ਸੀਗੇ, ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਸਾਡੇ ਜਿਹੜੇ ਮਰੀਜ਼ ਆ, ਜਿਹਨਾਂ ਨੂੰ ਅਸੀਂ ਮੰਥਲੀ ਜਾਂ ਹਰ ਮਹੀਨੇ ਜਿਹੜਾ ਹਰ ਹਫ਼ਤੇ ਜਿਹੜੀ ਉਹ ਮੈਡੀਸਨ ਉਹਨਾਂ ਦੀ ਚੱਲਦੀ ਆ, ਤੇ ਹੁਣ ਪੰਜ ਛੇ ਮਰੀਜ਼ ਜਿਹੜੇ ਹੈਗੇ ਆ, ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੂੰ ਮੈਡੀਸਨ ਅਸੀਂ ਪ੍ਰੋਵਾਈਡ ਕਰਵਾਉਂਦੇ ਆ, ਤੇ ਜਿੰਨੀ ਵੀ ਸਾਡੇ ਵੱਲ ਹੋ ਸਕਦੀ ਆ। ਤੇ ਬਾਕੀ ਤੁਹਾਡੇ ਸਾਰਿਆਂ ਦੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਮਿਲ ਰਿਹਾ, ਇਸ ਲਈ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਸਾਨੂੰ ਸਾਰੇ ਇੱਦਾਂ ਹੀ ਸਾਥ ਦਿੰਦੇ ਰਹੋਗੇ। ਤੇ ਸਾਡੀ ਜਿਹੜੀ ਇੱਕ ਓਂਕਾਰ ਤੇਰਾ ਤੇਰਾ ਸੇਵਾ ਸਾਡੀ ਵੱਲੋਂ ਸਾਡੇ ਵੱਲੋਂ ਇੱਕ ਵਾਰ ਫੇਰ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਾਡੇ ਵੱਲੋਂ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।